ਕਿ ਬਵੰਜਾ ਸਵਾਰੀਆਂ ਹੀ ਚੜਾਉਣ ਵਾਲੀ ਗੱਲ ਕਰਨ ਵਾਲੇ ਉਹ ਡਰਾਈਵਰ ਤੇ ਕੰਡਕਟਰ ਹੁੰਦੇ ਕੌਣ ਨੇ?
ਹੂੰ ਜੀ।
ਠੀਕ। ਹੁਣ ਇੱਕ ਆ ਸਾਡਾ ਸਟੂਡੀਓ ਆ, ਇਸ ਸਟੂਡੀਓ ਦੇ ਵਿੱਚ ਕੁਰਸੀਆਂ ਕਿੰਨੀਆਂ ਲੱਗੀਆਂ ਹੋਈਆਂ? ਦੋ। ਇੱਕ ਤੇ ਤੁਸੀਂ ਬਹਿ ਜਾਣਾ, ਇੱਕ ਤੇ ਮੈਂ ਬਹਿ ਜਾਣਾ। ਕੱਲ ਨੂੰ ਹੋ ਸਕਦਾ ਕੋਈ ਕੋਈ ਹੋਰ ਬੈਠਾ ਹੋਵੇ। ਕੁਰਸੀਆਂ ਤਾਂ ਦੋ ਹੀ ਨੇ, ਦੋਨਾਂ ਕੁਰਸੀਆਂ ਦੇ ਉੱਪਰ ਦੋ ਹੀ ਬੰਦੇ ਬਹਿਣੇ ਨੇ। ਤੀਸਰਾ ਬੰਦਾ ਜਿਹੜਾ ਆਊਗਾ ਵਿੱਚ ਖੜਾ ਹੀ ਹੋਊਗਾ।
ਜੀ।
ਇਹਦਾ ਮਤਲਬ ਕਿ ਅਸੀਂ ਆਪਣੇ ਨਿਯਮਾਂ ਤੇ ਕਾਨੂੰਨਾਂ ਦੇ ਨਾਲ ਧੱਕਾ ਹੀ ਕੀਤਾ ਹੋਇਆ। ਇਸੇ ਤਰ੍ਹਾਂ ਜੇਕਰ ਕੰਪਨੀ ਬੱਸ ਦੇ ਵਿੱਚ ਬੱਤੀ ਸੀਟਾਂ ਲਾ ਕੇ ਭੇਜਦੀ ਆ, ਬਵੰਜਾ ਲਾ ਕੇ ਭੇਜਦੀ ਹੈ ਜਾਂ ਸੱਤ ਲਾ ਕੇ ਭੇਜਦੀ ਹੈ ਤੇ ਜਾਂ ਫਿਰ ਪੰਜ ਲਾ ਕੇ ਭੇਜਦੀ ਹੈ, ਤੇ ਬੰਦੇ ਤਾਂ ਉਨੇ ਹੀ ਬਹਿਣੇ ਆ। ਇਹਦਾ ਮਤਲਬ ਕਾਨੂੰਨ ਤਾਂ ਪਹਿਲਾਂ ਹੀ ਬਣ ਗਿਆ।
ਜੀ।
ਹੁਣ ਇਹ ਕੰਡਕਟਰ ਤੇ ਡਰਾਈਵਰ ਕਾਨੂੰਨ ਬਣਾਉਣ ਵਾਲੇ ਕੌਣ ਨੇ? ਬਵੰਜਾ ਸੀਟਾਂ ਦਾ ਮਤਲਬ ਇਹ ਹੈ ਡਰਾਈਵਰ ਸਮੇਤ ਕਿ ਇਹਦੇ ਵਿੱਚ ਬੰਦੇ ਬਵੰਜਾ ਹੀ ਬੈਠਣੇ, ਕੰਡਕਟਰ ਵੀ ਨਾਲ। ਠੀਕ ਹੈ ਜੀ, ਦੋ ਜਣੇ ਉਹ ਹੋ ਗਏ, ਪੰਜਾਹ ਸਵਾਰੀਆਂ ਹੋਣਗੀਆਂ। ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕੰਡਕਟਰ ਨੇ ਵੀ ਪਿਛਲੀ ਸੀਟ ਦੇ ਉੱਪਰ ਖੂੰਜੇ ਦੇ ਵਿੱਚ ਬੈਠਣਾ ਹੁੰਦਾ ਆ।
ਹੂੰ
ਹੁਣ ਜੇਕਰ ਇਹ ਸਵਾਰੀਆਂ ਦੀਆਂ ਸੀਟਾਂ ਲਿਮਟਿਡ ਨੇ, ਦੱਸੀਆਂ ਗਈਆਂ ਨੇ, ਤਾਂ ਫਿਰ ਬੈਠਣਗੇ ਉਨੇ ਹੀ ਜਿਹੜੇ ਖੜੇ ਹੋ ਕੇ ਜਾ ਰਹੇ ਨੇ ਜਾਂ ਜਿਨ੍ਹਾਂ ਨੂੰ ਖੜੇ ਕਰਕੇ ਲਿਜਾਇਆ ਜਾ ਰਿਹਾ ਆ। ਇਹ ਤਾਂ ਕਾਨੂੰਨ ਦੀਆਂ ਧੱਜੀਆਂ ਤੁਸੀਂ ਪਹਿਲਾਂ ਹੀ ਉਡਾ ਰਹੇ ਹੋ।
ਹੂੰ
ਅੱਜ ਤੁਸੀਂ ਜੇਕਰ ਇਹ ਗੱਲ ਕਹਿ ਰਹੇ ਹੋ ਤਾਂ ਤੁਸੀਂ ਕੋਈ ਨਵਾਂ ਕਾਨੂੰਨ ਨਹੀਂ ਘੜ ਲਿਆ, ਨਵੇਂ ਕੋਈ ਕਾਨੂੰਨ ਦੀ ਤੁਸੀਂ ਕੋਈ ਇਹ ਕੋਈ ਨਵੀਂ ਘਾੜਤ ਨਹੀਂ ਘੜ ਕੇ ਸਾਡੇ ਮੂਹਰੇ ਰੱਖ ਦਿੱਤੀ। ਇਹ ਕਾਨੂੰਨ ਪਹਿਲਾਂ ਹੀ ਸੀ ਸ਼੍ਰੀਮਾਨ ਜੀ, ਇਸ ਕਾਨੂੰਨ ਦੀ ਤਾਂ ਤੁਸੀਂ ਪਾਲਣਾ ਹੀ ਨਹੀਂ ਕੀਤੀ।
ਹੂੰ ਹੂੰ
ਹੁਣ ਇਸ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ। ਆਮ ਤੌਰ ਤੇ ਸਾਡੀਆਂ ਗੱਡੀਆਂ ਵੀ ਪੰਜ ਸੀਟਰ ਹੁੰਦੀਆਂ, ਬੰਦੇ ਅਸੀਂ ਵਿੱਚ ਸੱਤ ਬੈਠ ਜਾਂਦੇ ਹਾਂ।
ਹੂੰ ਬਿਲਕੁਲ ਨਹੀਂ।
ਕਾਨੂੰਨ ਕਹਿੰਦਾ? ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਦੇਖੋ, ਜੇਕਰ ਪੰਜ ਸੀਟਰ ਗੱਡੀ ਹੈ ਤਾਂ ਅਗਲਾ ਛੇਵਾਂ ਬੰਦਾ ਬਿਠਾਉਂਦਾ ਨਹੀਂ।
ਬਿਲਕੁਲ, ਉੱਥੇ ਤਾਂ ਬੱਚਿਆਂ ਵਾਸਤੇ ਵੀ ਬਕਾਇਦਾ ਸੀਟ ਜਿਹੜੀ ਉਹ ਲੱਗੀ ਹੁੰਦੀ ਹੈ।
ਹੁੰਦੀ ਹੈ।
ਹੂੰ
ਜੇਕਰ ਤੁਸੀਂ ਬੱਚੇ ਨੂੰ ਤਾਂ ਕਿਤੇ ਗੋਦੀ ਦੇ ਵਿੱਚ ਬਿਠਾ ਲਓ ਤੇ ਜਾਂ ਉੱਦਾਂ ਹੀ ਬੱਚੇ ਨੂੰ ਤੁਸੀਂ ਬਿਠਾ ਲਿਆ ਹੋਵੇ ਸੀਟ ਦੇ ਉੱਪਰ, ਤਾਂ ਫਿਰ ਤੁਹਾਨੂੰ ਪਤਾ ਜਾਂਦਾ ਲੱਗ ਤੁਹਾਡੇ ਸਾਹ ਜਾਂਦੇ ਸੁੱਕ ਜਦੋਂ ਮੂਹਰੇ ਆਣ ਕੇ ਗੱਡੀ ਖੜ ਜਾਂਦੀ।
ਹੂੰ ਜੀ।
ਠੀਕ ਹੈ ਨਾ? ਸਾਡੇ ਸਾਡੇ ਵੀ ਉਹੀ ਕਾਨੂੰਨ ਨੇ, ਅਸੀਂ ਵੀ ਨਹੀਂ ਬੱਚਿਆਂ ਨੂੰ ਮੂਹਰੇ ਬਿਠਾ ਸਕਦੇ, ਪਰ ਸਾਡੇ ਲੈ ਕੇ ਬੈਠਦੇ ਆ।
ਹੂੰ ਪਰ ਬਿਠਾਉਂਦੇ ਆ। ਹੂੰ
ਗੋਦੀ ਦੇ ਵਿੱਚ ਬੱਚਾ ਹੁੰਦਾ ਆ ਕਿ ਬੱਚੇ ਕੋਈ ਉਹਨਾਂ ਦੇ ਅਨੋਖੇ ਥੋੜ੍ਹਾ ਵੀ ਸਾਡੇ ਸਾਡੇ ਵਾਲਿਆਂ ਦੇ ਵੀ ਉਹਨਾਂ ਦੇ ਚਾਰ ਲੱਤਾਂ ਲੱਗੀਆਂ, ਸਾਡੇ ਵਾਲਿਆਂ ਦੇ ਦੋ ਹੀ ਆ, ਵੀ ਜਾਂ ਉਹਨਾਂ ਦੇ ਪੂਛ ਉੱਗੀ ਆ ਸਾਡੇ ਵਾਲੇ ਦੇ ਹੈ ਨਹੀਂ, ਤੇ ਜਾਂ ਫਿਰ ਉਹਨਾਂ ਦੇ ਸਿੰਗ ਆ ਸਾਡੇ ਵਾਲੇ ਦੇ ਹੈ ਨਹੀਂ।
ਜੀ ਬਿਲਕੁਲ ਸਹੀ ਕਿਹਾ। ਜੀ।
ਬੱਚੇ ਤਾਂ ਬੱਚੇ ਹੀ ਆ।
ਬਿਲਕੁਲ ਸਹੀ। ਹੂੰ
ਸਾਡੇ ਕਾਨੂੰਨ ਵੀ ਉਹਨਾਂ ਕਾਨੂੰਨਾਂ ਦੇ ਨਾਲ ਹੀ ਰਲਦੇ ਮਿਲਦੇ ਹੀ ਆ, ਪਰ ਮਤਲਬ ਇੱਥੇ ਹੈ ਕਿ ਸਾਡੇ ਕਾਨੂੰਨ ਨਾਂ ਦੀ ਕੋਈ ਚੀਜ਼ ਹੈ ਨਹੀਂ, ਉੱਥੇ ਪਾਲਣਾ ਹੁੰਦੀ ਹੈ, ਸਾਡੇ ਉਲੰਘਣਾ ਹੁੰਦੀ ਹੈ।
ਹੂੰ
ਜੇਕਰ ਸਾਡੇ ਵੀ ਇੱਥੇ ਕਾਨੂੰਨ ਦੀ ਪਾਲਣਾ ਹੋਣ ਲੱਗ ਪਈ ਤਾਂ ਤੁਸੀਂ ਦੇਖਿਓ ਸਾਡੇ ਸੜਕਾਂ ਦੇ ਉੱਪਰ ਹਾਲ ਕਿਹੋ ਜਿਹਾ ਹੋਏਗਾ।
ਜੀ।
ਤੁਹਾਨੂੰ ਆਪਣੀਆਂ ਸੜਕਾਂ ਖੁੱਲੀਆਂ ਖੁੱਲੀਆਂ ਨਜ਼ਰ ਆਉਣਗੀਆਂ, ਤੁਹਾਨੂੰ ਉਹਨਾਂ ਸੜਕਾਂ ਦੇ ਉੱਪਰ ਹਾਦਸਿਆਂ ਦੀ ਗਿਣਤੀ ਘੱਟ ਹੁੰਦੀ ਨਜ਼ਰ ਆਊਗੀ, ਤੁਹਾਨੂੰ ਉਹਨਾਂ ਸੜਕਾਂ ਦੇ ਉੱਪਰ ਬਕਾਇਦਾ ਕਾਇਦੇ ਦੇ ਵਿੱਚ ਚੱਲਦੇ ਹੋਏ ਵਾਹਨ ਨਜ਼ਰ ਆਉਣਗੇ।
ਹੂੰ ਜੀ। ਹੂੰ
ਅੱਜ ਤੁਸੀਂ ਗੱਲ ਬਵੰਜਾ ਸਵਾਰੀਆਂ ਬਿਠਾਉਣ ਦੀ ਕਰਦੇ ਹੋ, ਇਸ ਕਰਕੇ ਕਿ ਤੁਹਾਨੂੰ ਜਿਹੜੀਆਂ ਤੁਹਾਡੀਆਂ ਜੇਬਾਂ ਦੇ ਵਿੱਚ ਪੈਸੇ ਪੈਣੇ ਸੀ ਉਹ ਘੱਟ ਗਏ।
ਹੂੰ
ਉਹ ਹੁਣ ਬੰਦ ਹੋ ਗਏ ਤੇ ਤੁਹਾਡੀਆਂ ਨਾਸਾਂ ਰਾਹੀਂ ਧੂੰਆਂ ਨਿਕਲਣ ਲੱਗ ਪਿਆ। ਤੇ ਜਦੋਂ ਪਹਿਲਾਂ ਤੁਸੀਂ ਸਵਾਰੀਆਂ ਤੁੰਨ ਤੁੰਨ ਕੇ ਤੇ ਸਿਖਰ ਦੇ ਉੱਪਰ ਵੀ ਬਿਠਾ ਕੇ ਜਾਂਦੇ ਸੀ, ਛੱਤਾਂ ਦੇ ਉੱਪਰ, ਉਹ ਕਿਹਨੇ ਕਿਹਾ ਸੀ? ਉਹ ਟਰਾਂਸਪੋਰਟ ਮੰਤਰੀ ਆਣ ਕੇ ਕਹਿੰਦਾ ਸੀ ਵੀ ਉੱਪਰ ਬਿਠਾਓ। ਉਹ ਕੌਣ ਕਹਿੰਦਾ ਸੀ ਇਹਨਾਂ ਨੂੰ?
ਹੂੰ
ਹੁਣ ਚੱਕਰ ਇਹ ਹੈ ਕਿ ਤੁਸੀਂ ਤਾਂ ਹੁਣ ਜਦੋਂ ਸਪੀਡ ਹੁੰਦੀ ਆ, ਓਵਰ ਸਪੀਡ ਦੇ ਨਾਲੇ ਚੱਲਦੇ ਨੇ, ਮਾਰ ਹਾਰਨ ਮਾਰਦੇ ਜਾਂਦੇ ਨੇ ਸੜਕਾਂ ਦੇ ਉੱਪਰ, ਬਰਾਬਰ ਦੋ ਬੱਸਾਂ ਲੈ ਕੇ ਚੱਲਦੇ ਨੇ, ਉਹ ਇਹਨਾਂ ਨੂੰ ਕੌਣ ਕਹਿੰਦਾ?
ਹੂੰ
ਟਰਾਂਸਪੋਰਟ ਮੰਤਰੀ ਕਹਿੰਦਾ ਕਿ ਆਪਣਾ ਟਾਈਮ ਚੱਕਣ ਦੇ ਲਈ ਤੁਸੀਂ ਬੰਦੇ ਰਾਹ ਦੇ ਵਿੱਚ ਖੜੇ ਜਿਹੜੇ ਉਹ ਚੱਕ ਦਿਓ।
ਹੂੰ
ਓਵਰ ਸਪੀਡ ਦੇ ਨਾਲ ਸਭ ਤੋਂ ਵੱਧ ਇੱਥੇ ਬੱਸਾਂ ਚੱਲਦੀਆਂ।
ਜੀ।
ਸੁਖਬੀਰ ਬਾਦਲ ਜਦੋਂ ਡਿਪਟੀ ਸੀਐਮ ਸੀ, ਉਦੋਂ ਗੱਲਾਂ ਕਰਦਾ ਹੁੰਦਾ ਸੀ ਕਿ ਇਹਨਾਂ ਦੇ ਵਿੱਚ ਇੱਕ ਐਸਾ ਯੰਤਰ ਲਾਉਣਾ ਕਿ ਜਿਹੜਾ ਸਪੀਡ ਨਹੀਂ ਵਧਣ ਦਊਗਾ।
ਹੂੰ
ਕਿੱਥੇ ਗਿਆ ਯੰਤਰ ਉਹ ਤੇ ਕਿੱਥੇ ਗਿਆ ਸੁਖਬੀਰ ਸਿੰਘ ਬਾਦਲ?
ਹੂੰ
ਹੁਣ ਸਾਡੇ ਇੱਥੇ ਕਾਨੂੰਨ ਦੀ ਪਾਲਣਾ ਕੀ ਡੰਡੇ ਨਾਲ ਹੀ ਹੋਊਗੀ? ਜਦੋਂ ਅਸੀਂ ਕੋਈ ਕਾਨੂੰਨ ਬਣਾਉਣ ਲੱਗਦੇ ਹਾਂ, ਸਾਡੇ ਭਾਰਤ ਵਿੱਚ ਕੋਈ ਕਾਨੂੰਨ ਬਣਦਾ, ਸਭ ਤੋਂ ਪਹਿਲਾਂ ਲੋਕੀ ਜਿਹੜੇ ਆਪਣੇ ਡੰਡਿਆਂ ਦੇ ਵਿੱਚ ਝੰਡੇ ਪਾ ਲੈਂਦੇ ਆ।
ਜੀ।
ਭਾਈ ਕਿਸੇ ਤਰ੍ਹਾਂ ਤੇ ਸੁਧਰ ਲੈਣ ਦਿਓ।
ਹੂੰ
ਤੁਸੀਂ ਕੋਈ ਵੀ ਨਹੀਂ ਚਾਹੁੰਦੇ ਕਿ ਸੁਧਾਰ ਹੋਵੇ ਕੋਈ ਸਾਡੇ ਦੇਸ਼ ਦੇ ਵਿੱਚ। ਇੱਥੇ ਕਾਨੂੰਨ ਇਹ ਹੋਣਾ ਚਾਹੀਦਾ ਕਿ ਜੇਕਰ ਗੱਡੀਆਂ ਕੋਈ ਵੀ ਆ, ਚਾਹੇ ਘਰੇਲੂ ਆ ਚਾਹੇ ਜਨਤਕ ਆ, ਜੇਕਰ ਉਹਨਾਂ ਦੇ ਵਿੱਚ ਜਿੰਨੀਆਂ ਸੀਟਾਂ ਬੰਦੇ ਉਨੇ ਹੀ ਬੈਠੇ ਹੋਣੇ ਚਾਹੀਦੇ ਆ।
ਹੂੰ ਬਿਲਕੁਲ।
ਟਿਕਟ ਤੁਸੀਂ ਸੀਟ ਤੇ ਬੈਠ ਕੇ ਸਫ਼ਰ ਕਰਨ ਦੀ ਖਰੀਦਦੇ ਹੋ। ਕਦੇ ਇਹ ਦੇਖਿਆ ਕਿ ਜਹਾਜ਼ ਦੀ ਤੁਸੀਂ ਟਿਕਟ ਲਈ ਹੋਵੇ ਤੇ ਰਸਤੇ ਦੇ ਵਿੱਚ ਜਾਵੋ ਤੁਸੀਂ ਖੜ੍ਹ ਕੇ ਤੇ ਜਾਂ ਫਿਰ ਗੱਭੇ ਬੈਠ ਕੇ?
ਖੜ ਕੇ ਜੀ ਜੀ
ਜੇਕਰ ਉੱਥੇ ਬਕਾਇਦਾ ਸਵਾਰੀਆਂ ਜਿਹੜੀਆਂ ਹੈਗੀਆਂ, ਹਾਂ ਜਹਾਜ਼ ਦੀ ਸੀਟ ਖਾਲੀ ਤਾਂ ਹੋ ਸਕਦੀ ਹੈ, ਪਰ ਤੁਹਾਨੂੰ ਉੱਥੇ ਕੋਈ ਬੰਦਾ ਖੜਾ ਨਹੀਂ ਨਜ਼ਰ ਆਊਗਾ।
ਹੂੰ
ਤੇ ਸਾਡੇ ਉਹੀ ਕਾਨੂੰਨ ਜਿਹੜੇ ਆ ਬੱਸਾਂ ਵਾਸਤੇ ਵੀ ਹੈ, ਕਾਰਾਂ ਵਾਸਤੇ ਵੀ ਹੈ, ਮਿੰਨੀ ਵੈਨਾਂ ਵਾਸਤੇ ਵੀ, ਸਾਰਿਆਂ ਵਾਸਤੇ ਉਹੀ ਕਾਨੂੰਨ ਆ। ਪਰ ਚੱਕਰ ਇੱਥੇ ਇਹ ਹੈ ਕਿ ਅੰਨੀ ਪੀਂਦੀ ਆ, ਕੁੱਤੀ ਚੱਟਦੀ ਆ, ਕਿਸੇ ਨੂੰ ਕੱਖ ਦਿਖਾਈ ਨਹੀਂ ਦਿੰਦਾ, ਸਾਰੇ ਮੂਕ ਦਰਸ਼ਕ ਬਣੇ ਹੋਏ ਆ। ਇੱਥੇ ਕੋਈ ਵੀ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਬੈਠੇ ਲੋਕਾਂ ਦੇ ਵਿੱਚੋਂ ਕੋਈ ਬੋਲਣਾ ਨਹੀਂ ਚਾਹੁੰਦਾ।
ਜੋਗੀ ਜੀ, ਜਿਹੜੇ ਬੱਸ ਡਰਾਈਵਰ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਨਵਾਂ ਹਿੱਟ ਐਂਡ ਰਨ ਕਾਨੂੰਨ ਜਿਹੜਾ ਲੈ ਕੇ ਆਈ ਹੈ ਸਰਕਾਰ, ਅਸੀਂ ਉਸ ਦਾ ਵਿਰੋਧ ਵੀ ਕਰ ਰਹੇ ਹਾਂ, ਪਰ ਸਰਕਾਰ ਸਾਡੀ ਸੁਣ ਨਹੀਂ ਰਹੀ ਹੈ। ਸਾਨੂੰ ਇੰਨਾ ਇੰਨਾ ਲੱਖ ਰੁਪਏ ਜੁਰਮਾਨਾ ਜਿਹੜਾ ਉਹ ਦੇਣਾ ਪਵੇਗਾ ਜੇਕਰ ਸਾਡੇ ਕੋਲੋਂ ਕੋਈ ਹਾਦਸਾ ਹੋ ਜਾਂਦਾ ਹੈ। ਤਾਂ ਇਸੇ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀਆਂ ਬੱਸਾਂ ਜਿਹੜੀਆਂ ਨੇ ਉਹ ਜ਼ਿਆਦਾ ਭੀੜ ਭਾੜ ਵਾਲੀਆਂ ਨਾ ਹੋਣ, ਜ਼ਿਆਦਾ ਭਰਨ ਨਾ, ਕਿਉਂਕਿ ਜੇਕਰ ਕੋਈ ਹਾਦਸਾ ਗਲਤੀ ਦੇ ਨਾਲ ਸਾਡੇ ਨਾਲ ਕੋਲੋਂ ਹੋ ਵੀ ਜਾਂਦਾ ਹੈ ਤਾਂ ਉਹ ਸਾਨੂੰ ਜੋਖਮ ਉਹਦਾ ਭਰਨਾ ਪਵੇਗਾ। ਇਸ ਕਰਕੇ ਅਸੀਂ ਇਹ ਫੈਸਲਾ ਲੈ ਰਹੇ ਹਾਂ। ਸੂਚਨਾ ਨੋਟਿਸ ਬਕਾਇਦਾ ਬੱਸਾਂ ਦੇ ਉੱਤੇ ਲਗਾ ਦਿੱਤੇ ਗਏ ਨੇ।
ਮੈਂ ਚੰਗੀ ਗੱਲ ਹੈ, ਠੀਕ ਹੈ ਨਾ, ਤੁਸੀਂ ਬੱਸਾਂ ਆਪਣੀਆਂ ਬਵੰਜਾ ਸਵਾਰੀਆਂ ਬਿਠਾ ਕੇ ਲੈਣੀਆਂ, ਬਹੁਤ ਸੋਹਣੀ ਗੱਲ ਹੈ, ਹੋਣਾ ਵੀ ਇੱਦਾਂ ਹੀ ਚਾਹੀਦਾ, ਠੀਕ ਹੈ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ, ਤੁਸੀਂ ਬਵੰਜਾ ਸੀਟਰ ਬੱਸ ਦੇ ਵਿੱਚ ਬੰਦੇ ਲੱਦੇ ਹੋਣ ਕੋਈ ਪਚਾਨਵੇਂ ਸੌ, ਉਹ ਕਿੱਧਰਲਾ ਕਾਨੂੰਨ ਆ?
ਹੂੰ
ਬੱਸ ਦੇ ਉੱਪਰੋਂ ਬੰਦਾ ਛੱਤ ਦੇ ਉੱਪਰ ਬੈਠਾ ਡਿੱਗ ਜਵੇ, ਉਹਦਾ ਜ਼ਿੰਮੇਵਾਰ ਕੌਣ ਆ?
ਹੁੰਦਾ ਰਿਹਾ ਹੈ ਇਸ ਤਰੀਕੇ।
ਹੁੰਦਾ ਰਿਹਾ ਹੈ, ਉਹਦਾ ਜ਼ਿੰਮੇਵਾਰ ਕੌਣ ਆ?
ਹੂੰ ਹੂੰ
ਕਿ ਉਹ ਬੱਸ ਦਾ ਡਰਾਈਵਰ ਆ ਤੇ ਜਾਂ ਫਿਰ ਕੰਡਕਟਰ ਆ ਤੇ ਜਾਂ ਫਿਰ ਸਰਕਾਰ ਆ? ਜ਼ਿੰਮੇਵਾਰ ਕੌਣ ਹੈ?
ਹੂੰ
ਹਾਦਸਾ। ਦੂਸਰੀ ਗੱਲ ਕਰਦੇ ਹਿੱਟ ਐਂਡ ਰਨ ਕਾਨੂੰਨ ਦੀ।
ਇਹ ਸਾਰੇ ਰੌਲਾ ਪਾਉਣ ਡਏ ਆ ਕਿ ਅਸੀਂ ਇਸ ਕਾਨੂੰਨ ਦੇ ਖਿਲਾਫ ਹਾਂ ਵੀ ਸਰਕਾਰ ਨੇ ਇੰਨਾ ਜੁਰਮਾਨਾ ਕਰਤਾ, ਇੰਨਾ ਕਰ ਦਿੱਤਾ। ਕੀ ਗੱਲ, ਤੁਸੀਂ ਸੁੱਖਿਆ ਹੀ ਹੈ ਵੀ ਤੁਹਾਡੀ ਬੱਸ ਦੇ ਹੇਠਾਂ ਬੰਦਾ ਆਣ ਕੇ ਮਰਨਾ ਤੇ ਤੁਸੀਂ ਦੌੜਨਾ?
ਹੂੰ ਬਿਲਕੁਲ।
ਇਹ ਸੁੱਖ ਸੁੱਖੀ ਹੋਈ ਹੈ?
ਹੂੰ ਪੋਜ਼ਿਟਿਵ ਹੋ ਕੇ ਚੱਲੋ, ਪੋਜ਼ਿਟਿਵ ਹੋ ਕੇ ਚੱਲ ਸਕਦੇ ਹੋ।
ਤੁਸੀਂ ਪੋਜ਼ਿਟਿਵ ਹੋ ਕੇ ਚੱਲੋ, ਹਨਾ?
ਹੂੰ
ਵੀ ਤੁਸੀਂ ਕਿਉਂ ਸੋਚਦੇ ਹੋ ਕਿ ਤੁਹਾਡੀ ਬੱਸ ਹੇਠਾਂ ਹੀ ਬੰਦਾ ਆਉਣਾ ਜਾਂ ਤੁਹਾਡੇ ਟਰੱਕ ਹੇਠਾਂ ਹੀ ਬੰਦਾ ਆਣ ਕੇ ਮਰਨਾ ਤੇ ਅਸੀਂ ਦੌੜਨਾ?
ਹੂੰ ਜੀ।
ਤੁਸੀਂ ਤਾਂ ਇਹ ਸੋਚੋ ਕਿ ਅੱਜ ਤੋਂ ਬਾਅਦ ਹੁਣ ਸਾਡੇ ਕੋਲੋਂ ਕੋਈ ਹਾਦਸਾ ਨਹੀਂ ਹੋਣਾ, ਕਿ ਅਸੀਂ ਸੁਚੇਤ ਚੱਲਾਂਗੇ।
ਹੂੰ ਹੂੰ
ਆ ਅਮਰੀਕਾ, ਕੈਨੇਡਾ, ਦੁਬਈ ਵਰਗੇ ਮੁਲਕਾਂ ਦੇ ਵਿੱਚ ਟਰਾਲੇ ਚੱਲਦੇ ਆ, ਟਾਈਮਿੰਗ ਹੈ ਅਗਲਿਆਂ ਦੀ ਕਿ ਭਾਈ ਇੰਨੇ ਸਮੇਂ ਤੇ ਤੈਂ ਸੌਂ ਜਾਣਾ, ਇੱਥੇ ਟਰੱਕ ਸਾਡਾ ਖੜ੍ਹ ਜਾਣਾ, ਇਸ ਤੋਂ ਬਾਅਦ ਇੰਨੇ ਸਮੇਂ ਬਾਅਦ ਤੈਂ ਉੱਠਣਾ, ਟਰੱਕ ਨੂੰ ਦੁਬਾਰਾ ਤੋਰਨਾ, ਇੱਥੇ ਪਾਰਕ ਕਰਨਾ, ਇੱਥੇ ਤੂੰ ਪਾਰਕ ਨਹੀਂ ਕਰਨਾ, ਇੱਥੇ ਗੱਡੀ ਤੇਰੀ ਬੰਦ ਹੋ ਜਾਣੀ, ਇੱਥੋਂ ਚੱਲ ਜਾਣੀ ਆ।
ਹੂੰ ਬਿਲਕੁਲ। ਹੂੰ ਹੂੰ
ਸਾਰੀਆਂ ਚੀਜ਼ਾਂ ਦੇ ਕਾਨੂੰਨ ਦੀ ਉਹ ਪਾਲਣਾ ਕਰਦੇ ਆ, ਬੁੱਕ ਭਰਦੇ ਨਹੀਂ।
ਹੂੰ
ਸਾਡੇ ਵਾਲਿਆਂ ਦੀ ਬੁੱਕ ਕਿੱਥੇ ਹੁੰਦੀ ਹੈ? ਕਦੇ ਕੋਈ ਸਮਾਂ ਚੇਤੇ ਕਰੋ, ਬੱਸਾਂ ਦੇ ਵਿੱਚ ਕੰਡਕਟਰ ਖੜ੍ਹ ਕੇ ਬੁੱਕ ਭਰਦੇ ਹੁੰਦੇ ਸੀ ਨਾ।
ਜੀ। ਜੀ।
ਅੱਜ ਕਿੱਥੇ ਉਹਨਾਂ ਦੇ ਕੋਲ ਬੁੱਕਾਂ?
ਨਹੀਂ ਹੈ।
ਹੁਣ ਕਿੱਥੇ ਗਿਆ ਉਹ ਸਮਾਂ?
ਹੂੰ
ਇਹ ਲੋਕ ਕਾਨੂੰਨ ਤੋਂ ਦੌੜਦੇ ਇਸ ਕਰਕੇ ਜਦੋਂ ਵੀ ਮਾੜਾ ਜਿਹਾ ਇਹਨਾਂ ਨੂੰ ਸੇਕ ਲੱਗਣ ਲੱਗਦਾ ਹੈ। ਹੁਣ ਤੁਹਾਨੂੰ ਇਸ ਗੱਲ ਦੀ ਗਾਰੰਟੀ ਦੇ ਦਈਏ ਡਰਾਈਵਰਾਂ, ਕੰਡਕਟਰ ਨੂੰ, ਸਾਰਿਆਂ ਨੂੰ, ਤੇ ਜਿੰਨੇ ਵੀ ਟਰੱਕਾਂ ਵਾਲੇ ਵੀ ਤੇ ਜਾਂ ਬੱਸਾਂ ਵਾਲੇ ਆ, ਕਾਰਾਂ ਵਾਲੇ ਆ, ਵੀ ਭਾਈ ਤੁਸੀਂ ਬੰਦਾ ਮਾਰੋ ਤੇ ਨੱਠ ਜਾਓ, ਫੇਰ ਖੁਸ਼ ਆ?
ਹੂੰ ਬਿਲਕੁਲ।
ਕਿਸੇ ਹੋਰ ਦਾ ਘਰ ਪੱਟ ਕੇ ਤੁਸੀਂ ਖੁਸ਼ ਆ?
ਹੂੰ
ਇੱਥੇ ਬਹੁਤ ਸਾਰੇ ਹਾਦਸੇ ਜਿਹੜੇ ਆ ਉਹ ਅਣਸੁਲਝੇ ਰਹਿ ਜਾਂਦੇ ਆ, ਪਤਾ ਨਹੀਂ ਲੱਗਦਾ ਕੌਣ ਕਿਹਨੂੰ ਮਾਰ ਕੇ ਨੱਠ ਗਿਆ।
ਜੀ। ਹੂੰ
ਇਸੇ ਕਰਕੇ ਹਾਦਸਿਆਂ ਦੀ ਗਿਣਤੀ ਵੱਧਦੀ ਆ, ਇਸੇ ਕਰਕੇ ਕੋਈ ਰੁਕਦਾ ਨਹੀਂ ਕਿ ਮਾਰ ਕੇ ਫਟਾਫਟ ਨੱਠ ਜਾਓ, ਸਾਡਾ ਕਿਹੜਾ ਪਤਾ ਲੱਗਣਾ।
ਹੂੰ ਜੀ।
ਜਦੋਂ ਗਲ ਦੇ ਵਿੱਚ ਘੰਟੀ ਪਈ ਹੋਵੇ ਨਾ, ਡੈਹਾਂ ਪਾਇਆ ਹੋਵੇ, ਉਦੋਂ ਪਸ਼ੂ ਨੱਠਦਾ ਨਹੀਂ।
ਹੂੰ ਬਿਲਕੁਲ।
ਤੇ ਜੇ ਪਸ਼ੂ ਦੇ ਗਲ ਦੇ ਵਿੱਚ ਡੈਹਾਂ ਨਾ ਪਾਇਆ ਹੋਵੇ ਤਾਂ ਅਗਲਾ ਉਹਦੇ ਦੜੰਗੇ ਮਾਰਦਾ ਫਿਰਦਾ।
ਹੂੰ
ਇਹ ਡੈਹਾਂ ਪੈਣ ਲੱਗਾ ਹੁਣ ਇਹਨਾਂ ਦੇ।
ਹੂੰ
ਹੁਣ ਜਦੋਂ ਨੱਠਣਗੇ ਤੇ ਆਪ ਦੇ ਗੋਡੇ ਭੱਜਣਗੇ, ਤੇ ਜਦੋਂ ਗੋਡੇ ਭੱਜਣੇ ਆ ਤੇ ਫਿਰ ਇਹਨਾਂ ਨੇ ਹਾਦਸੇ ਨਹੀਂ ਕਰਨੇ।
ਜੀ। ਹੂੰ
ਇਹ ਕਾਨੂੰਨ ਇਸ ਕਰਕੇ ਬਣਿਆ ਹੋਇਆ ਕਿ ਤੁਸੀਂ ਕਿਸੇ ਮਾਸੂਮ ਨੂੰ, ਕਿਸੇ ਬੰਦੇ ਨੂੰ ਮਾਰ ਕੇ ਨੱਠੋ ਨਾ।
ਹੂੰ ਹੂੰ
ਤੇ ਜਿਹੜੀਆਂ ਗਿਣਤੀਆਂ ਮਿਣਤੀਆਂ ਬਾਹਰਲੀ ਪੁਲਿਸ ਕੋਲ ਹੈਗੀਆਂ, ਸਾਡੀ ਕੋਲ ਵੀ ਹੈਗੀਆਂ, ਜੇ ਇਮਾਨਦਾਰੀ ਨਾਲ ਕੰਮ ਕਰੇ।
ਜੀ। ਹੂੰ
ਉਹਨਾਂ ਦੇ ਕੋਲ ਵੀ ਮਿਣਤੀਆਂ ਹੈਗੀਆਂ, ਉਹ ਵੀ ਇੱਕ ਫੀਤਾ ਲਾ ਕੇ ਦੱਸ ਸਕਦੇ ਵੀ ਸਪੀਡ ਕਿਹਦੀ ਤੇਜ਼ ਸੀ।
ਹੂੰ
ਤੁਸੀਂ ਕਦੇ ਸੋਚ ਕੇ ਦੇਖਿਓ, ਸੜਕ ਦੇ ਉੱਪਰ ਟਾਇਰ ਇੱਕ ਘਿਸਦਾ ਨਾ,
ਹੂੰ
ਉਸ ਟਾਇਰ ਨੂੰ ਫੀਤੇ ਨਾਲ ਮਿਣਿਆ ਜਾਂਦਾ ਹੈ।
ਅੱਛਾ।
ਉਸ ਫੀਤੇ ਦੇ ਨਾਲ ਮਿਣ ਕੇ ਕਾਰ ਦੀ ਸਪੀਡ ਪਤਾ ਲੱਗ ਜਾਂਦੀ ਹੈ ਵੀ ਇਹ ਕਿੰਨੀ ਸਪੀਡ ਤੇ ਸੀ ਤੇ ਇਹਨੇ ਬ੍ਰੇਕ ਮਾਰੀ ਹੈ।
ਠੀਕ ਹੈ। ਹੂੰ
ਇਹ ਗਿਣਤੀਆਂ ਮਿਣਤੀਆਂ ਸਾਡੇ ਕੋਲ ਵੀ ਹੈਗੀਆਂ, ਪਰ ਕਰਦਾ ਕੌਣ ਹੈ?
ਹੂੰ ਕਰਦੇ ਨਹੀਂ ਕੋਈ।
ਕਿੰਨੇ ਕੁ ਪੁਲਿਸ ਵਾਲਿਆਂ ਨੂੰ ਇਹਦੇ ਬਾਰੇ ਪਤਾ ਹੋਊਗਾ ਤੇ ਵਰਤਦੇ ਕਿੰਨੇ?
ਹੂੰ ਪਤਾ ਵੀ ਹੋਊਗਾ ਤਾਂ ਉਹ ਲਾਗੂ ਨਹੀਂ ਕਰਦੇ। ਬਿਲਕੁਲ।
ਹੁਣ ਸਾਨੂੰ ਇੱਥੇ ਜੇਕਰ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਗਿਆ, ਭਾਈ ਇਹ ਉਹਨਾਂ ਵਾਸਤੇ ਆ ਕਿ ਜਿਹੜੇ ਲੋਕ ਮਾਰ ਕੇ ਦੌੜਨ ਦੇ ਸ਼ੌਕੀਨ ਆ, ਜਿਨ੍ਹਾਂ ਨੇ ਆਰਾਮ ਦੇ ਨਾਲ ਗੱਡੀ ਬਕਾਇਦਾ ਕਾਨੂੰਨ ਦੇ ਨਾਲ, ਤੁਸੀਂ ਕਾਨੂੰਨ ਦੇ ਨਾਲ ਚੱਲੋਗੇ ਨਾ, ਤੁਹਾਡਾ ਨੁਕਸਾਨ ਨਹੀਂ ਹੋਊਗਾ।
ਹੂੰ ਹੂੰ ਜੀ। ਹੂੰ ਜੀ।
ਤੇ ਜੇਕਰ ਤੁਸੀਂ ਕਾਨੂੰਨ ਤੋੜਨ ਦੇ ਸ਼ੌਕੀਨ ਆ ਤਾਂ ਫਿਰ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਉਹ ਫਿਰ ਹੁਣ ਤੁਹਾਡਾ ਚੰਮ ਕੁੱਟਿਆ ਜਾਣਾ, ਹੁਣ ਜੋ ਮਰਜ਼ੀ ਹੋ ਜਾਵੇ।
ਹੂੰ।